ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਪਵਿੱਤਰ ਬੇਰੀਆਂ ਦੀ ਸੇਵਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਖੇਤੀਬਾੜੀ ਮਾਹਰਾਂ ਦੇ ਵੱਲੋਂ ਅਤੇ ਐਸਜੀਪੀਸੀ ਦੇ ਵੱਲੋਂ ਬੇਰੀਆਂ ਦੀ ਸਾਂਭ ਸੰਭਾਲ ਜਿਹੜੀ ਲਗਾਤਾਰ ਕੀਤੀ ਜਾਂਦੀ ਹੈ ਔਰ ਹਰ ਸਾਲ ਇਹਨਾਂ ਦਿਨਾਂ ਦੇ ਵਿੱਚ ਬੇਰੀਆਂ ਦੀ ਪ੍ਰੂਨਿੰਗ ਕੀਤੀ ਜਾਂਦੀ ਹੈ, ਕਾਂਟ ਛਾਂਟ ਕੀਤੀ ਜਾਂਦੀ ਹੈ, ਬੇਰੀਆਂ ਨੂੰ ਧੋਤਾ ਜਾਂਦਾ, ਕਿਉਂਕਿ ਸਦੀਆਂ ਪੁਰਾਣੀਆਂ ਇਹ ਬੇਰੀਆਂ ਨੇ ਗੁਰੂ ਸਾਹਿਬ ਦੇ ਸਮੇਂ ਦੀਆਂ। ਲਾਚੀ ਬੇਰ ਵੀ ਕਹਿ ਦਿੱਤਾ ਜਾਂਦਾ ਜਦੋਂ ਆਪਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਐਂਟਰੈਂਸ ਦੇ ਉੱਤੇ ਅੰਦਰ ਜਾਂਦੇ ਹਾਂ, ਸੀਸ ਨਿਵਾਉਂਦੇ ਹਾਂ, ਤਾਂ ਬਿਲਕੁਲ ਇਹ ਬੇਰੀਆਂ ਉੱਥੇ ਨੇ। ਔਰ ਇਹ ਮੈਨੂੰ ਸੁਭਾਗ ਪ੍ਰਾਪਤ ਹੋਇਆ ਜਦੋਂ ਮੈਂ ਇੱਥੇ ਮੱਥਾ ਟੇਕਣ ਗਿਆ ਔਰ ਬੇਰੀਆਂ ਦੀ ਜਿਹੜੀ ਸੇਵਾ ਚੱਲ ਰਹੀ ਸੀ। ਤੁਸੀਂ ਵੀ ਦਰਸ਼ਨ ਕਰੋ ਔਰ ਦੇਖੋ ਸੰਗਤ ਆ ਨਾ ਜਿਹੜੀ ਸੰਗਤ ਬੇਰੀਆਂ ਦੇ ਜਿਹੜੇ ਪੱਤੇ ਨੇ, ਬੇਰੀਆਂ ਦੀਆਂ ਟਾਹਣੀਆਂ ਨੂੰ, ਬੇਰੀਆਂ ਨੂੰ, ਨਿੱਕੀਆਂ ਬੇਰੀਆਂ ਜਿਹੜੀਆਂ ਕੱਚੀਆਂ ਨੇ ਅਜੇ, ਪ੍ਰਸ਼ਾਦ ਦੇ ਰੂਪ ਦੇ ਵਿੱਚ ਨਾ ਲੈ ਕੇ ਜਾ ਰਹੀ ਹੈ। ਬੇਹੱਦ ਇਹ ਮੈਂ ਕਹਿੰਦਾ ਅਲੌਕਿਕ ਹੀ ਹੈ ਜੀ। ਦੇਖੋ ਬੇਰੀਆਂ ਗੁਰੂ ਸਾਹਿਬ ਦੇ ਸਮੇਂ ਦੀਆਂ ਬੇਰੀਆਂ ਨੇ। ਧੰਨ ਗੁਰੂ ਰਾਮਦਾਸ ਪਾਤਸ਼ਾਹ। ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਪਵਿੱਤਰ ਬੇਰੀਆਂ ਦੀ ਸੇਵਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਖੇਤੀਬਾੜੀ ਮਾਹਰਾਂ ਦੇ ਵੱਲੋਂ ਅਤੇ ਐਸਜੀਪੀਸੀ ਦੇ ਵੱਲੋਂ ਬੇਰੀਆਂ ਦੀ ਸਾਂਭ ਸੰਭਾਲ ਜਿਹੜੀ ਲਗਾਤਾਰ ਕੀਤੀ ਜਾਂਦੀ ਹੈ ਔਰ ਹਰ ਸਾਲ ਇਹਨਾਂ ਦਿਨਾਂ ਦੇ ਵਿੱਚ ਬੇਰੀਆਂ ਦੀ ਪ੍ਰੂਨਿੰਗ ਕੀਤੀ ਜਾਂਦੀ ਹੈ, ਕਾਂਟ ਛਾਂਟ ਕੀਤੀ ਜਾਂਦੀ ਹੈ, ਬੇਰੀਆਂ ਨੂੰ ਧੋਤਾ ਜਾਂਦਾ, ਕਿਉਂਕਿ ਸਦੀਆਂ ਪੁਰਾਣੀਆਂ ਇਹ ਬੇਰੀਆਂ ਨੇ ਗੁਰੂ ਸਾਹਿਬ ਦੇ ਸਮੇਂ ਦੀਆਂ। ਲਾਚੀ ਬੇਰ ਵੀ ਕਹਿ ਦਿੱਤਾ ਜਾਂਦਾ ਜਦੋਂ ਆਪਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਐਂਟਰੈਂਸ ਦੇ ਉੱਤੇ ਅੰਦਰ ਜਾਂਦੇ ਹਾਂ, ਸੀਸ ਨਿਵਾਉਂਦੇ ਹਾਂ, ਤਾਂ ਬਿਲਕੁਲ ਇਹ ਬੇਰੀਆਂ ਉੱਥੇ ਨੇ। ਔਰ ਇਹ ਮੈਨੂੰ ਸੁਭਾਗ ਪ੍ਰਾਪਤ ਹੋਇਆ ਜਦੋਂ ਮੈਂ ਇੱਥੇ ਮੱਥਾ ਟੇਕਣ ਗਿਆ ਔਰ ਬੇਰੀਆਂ ਦੀ ਜਿਹੜੀ ਸੇਵਾ ਚੱਲ ਰਹੀ ਸੀ। ਤੁਸੀਂ ਵੀ ਦਰਸ਼ਨ ਕਰੋ ਔਰ ਦੇਖੋ ਸੰਗਤ ਆ ਨਾ ਜਿਹੜੀ ਸੰਗਤ ਬੇਰੀਆਂ ਦੇ ਜਿਹੜੇ ਪੱਤੇ ਨੇ, ਬੇਰੀਆਂ ਦੀਆਂ ਟਾਹਣੀਆਂ ਨੂੰ, ਬੇਰੀਆਂ ਨੂੰ, ਨਿੱਕੀਆਂ ਬੇਰੀਆਂ ਜਿਹੜੀਆਂ ਕੱਚੀਆਂ ਨੇ ਅਜੇ, ਪ੍ਰਸ਼ਾਦ ਦੇ ਰੂਪ ਦੇ ਵਿੱਚ ਨਾ ਲੈ ਕੇ ਜਾ ਰਹੀ ਹੈ। ਬੇਹੱਦ ਇਹ ਮੈਂ ਕਹਿੰਦਾ ਅਲੌਕਿਕ ਹੀ ਹੈ ਜੀ। ਦੇਖੋ ਬੇਰੀਆਂ ਗੁਰੂ ਸਾਹਿਬ ਦੇ ਸਮੇਂ ਦੀਆਂ ਬੇਰੀਆਂ ਨੇ। ਧੰਨ ਗੁਰੂ ਰਾਮਦਾਸ ਪਾਤਸ਼ਾਹ।